ਸਤਿ ਹਾਈ ਵਾਰ ਸ੍ਰੀ ਭਗਉ ਜੀ ਜੀ ਕੀ ਪਾਤਸ਼ਾਹੀ ਦਸਵੀਂ ਰਿਥਮ ਪਗਰਤੀ ਸਮਰਗ ਗੁਰੂ ਨਾਨਕ ਲਈ ਧਿਆਏ ਫਿਰ ਅੰਗਦੁਰਤੇ ਅਮਰਦਾਸ ਰਾਮਦਾਸ ਹੋਈ ਸਹਾਈ ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਇ ਸ਼੍ਰੀ ਹਰਿ ਗੁਜਨਾ ਧਿਆਈਐ ਜਿਸ ਦਿੱਠੇ ਸਭ ਦੁੱਖ ਜਾਈ ਦੇਖ ਬਹਾਮ ਦਰਸਿ ਮਰੀਐ ਭਰਮਾਉ ਨੇ ਤੇ ਆਵੇ ਭਾਈ ਸਭ ਤਾਹੀ ਹੋਏ ਸਹਾਈ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਤਾਹੀ ਹੋਏ ਸਹਾਈ ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ ਪਿਆਰੀਆ ਬਹੁਤ ਸਹਿਬ ਜਾਨੀਆਂ ਚਾਲੀਆਂ ਮੁਕਤਿਆ ਹੱਟੀਆਂ ਜਪੀਆਂ ਕਾਪੀਆਂ ਜਨਾ ਨਾਮ ਜਪਿਆ ਵੰਡ ਸਕਿਆ ਦੀਗ ਚਲਾਈ ਤੇਗ ਵਾਹੀ ਦੇਕੇ ਅਣ ਡਟ ਕੀਤਾ ਤਿੰਨਾ ਪਿਆਰੀਆ ਸਤਿਆਰੀਆ ਦੀ ਕਮਾਈ ਦਾ ਧਿਆਨ ਕਰਕੇ ਕਾਲਕਾ ਜੀ ਬੋਲੋ ਸਿੰਗੜੀਆਂ ਨੇ ਧਰਮ ਹੇਤ ਅਸੀਸ ਦਿੱਤੇ ਬੰਦ ਬੰਦ ਘਟਾਈ ਕੋਪਰੀਆਂ ਲੋਹਾਈਆਂ ਚਰਖੜੀਆਂ ਤੇ ਜੜੇ ਆਰਿਆਂ ਨਾਲ ਚੜਾਏ ਗਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ ਸਿੱਖੇ ਕੇਸਾਂ ਸੁਆਸਾਂ ਨਾਲ ਨਿਭਾਈ ਤੇ ਨਾ ਦੀ ਕਮਾਈ ਦਾ ਭਾਂੰ ਘਰ ਕੇ ਖਾਲਸਾ ਦੀ ਬੋਲੋ ਜੀ ਵਾਹਿਗੁਰੂ ਪੰਥ ਸਤਿਨਾਮ ਸਰਬਤ ਪਰ ਦਿਵਾਰਿਆਂ ਦਾ ਧਿਆਨ ਧਰ ਕੇ ਬੋਲੇ ਜੀ ਵਾਹਿਗੁਰੂ ਰਤਮੇ ਸਰਬਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬਤ ਖਾਲਸਾ ਜੀ ਕੋ ਵਾਹਿਗੁਰੂ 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 ਜੇਤੇ ਆਵੇ ਜੇਤੇ ਆਵਣ ਕਾ ਸਦਕਾ ਸਰਬ ਸੁਖ ਹੋਵੇ ਜਹਾਂ ਜਹਾਂ ਆਰੇ ਆਇਤਾ ਦੇਗ ਤੇਗ ਫਤਿਹ ਗਿਰਤ ਕੀ ਪੈਜ ਪੰਕ ਕੀ ਜੀਤ ਸ੍ਰੀ ਸਾਹਿਬ ਜੀ ਸਹਾਈ ਨਾਲਕਾ ਜੀ ਕੇ ਬੋਲ ਕਾਲੇ ਗੁੰਦ ਜੀ ਸੁਹਾਏ ਜੀ ਸਿੱਤਾਲੋ ਸਿੱਕੀ ਦਾਲੋ ਕੇਸ ਦਾਲ ਰਹਿਤ ਦਾਲ ਬੀਕ ਦਾਲ ਵਸਾਹ ਦਾਲ ਪਰਸਾ ਦਾਲ ਦਾਨਾ ਸਰਗਾਨਾ ਨਾਮਦਾ ਦਾ ਸ੍ਰੀ ਅਮਰੰਤਰ ਸਹਿਜ ਦੇਲੇ ਦਰਸ਼ਨਾ ਇਸ ਨਾਮ ਚੌਕੀਆਂ ਝੰਡੇ ਗੁੰਗੇ ਜੁਕੋ ਜੋਗ ਅਤੰਮ ਤਾਰਾ ਕਾਬ ਵਾਹਿਗੁਰੂ ਤੇ ਅਬਾਲ ਮੁਰਤ ਆਪਣੇ ਪੰਥ ਦੇ ਬਾਬਾ ਸੁਹਾਇ ਦਾਤਾਰ ਜੀਓ ਸ੍ਰੀ ਨਨਕਾਣਾ ਸਾਹਿਬ ਤੇ ਹੋਣ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਥ ਨੂੰ ਵਸੂੜਿਆ ਗਿਆ ਤਿਨਾਂ ਦੇ ਖੁੱਲੇ ਦਰਸ਼ਨ ਵਿਦਾਰ ਕੀਆ ਸੁਭਾਵ ਦਾ ਦਾਨ ਕਾਲ ਸਾਜੀ ਨੂੰ ਬਖਸ਼ੋ ਤੇ ਨਮਾੜਿਆ ਦੇਵਾਨ ਨੇ ਤਾਂ ਆ ਦੇ ਦਾਨ ਨੇ ਉਤਿਆ ਦੀ ਓਟ ਸੱਜੇ ਬਿਤਾਵਾ ਦੇ ਗੁਰੂ ਧੰਨ ਧੰਨ ਜੁਗ ਜੁਗ ਅਤਲ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਜੋ ਮਹਾਰਾਜ ਆਪ ਜੀ ਦੇ ਹਜ਼ੂਰ ਅਰਦਾਸ ਦੇ ਹੰਤੀ ਜੋਤ ਦੇ ਹੈ ਆਪ ਜੀ ਦੇ ਘਰੇ ਅੰਦਰ ਚਾਰ ਬਹਿਰ ਰੈਣ ਬਤੀ ਧੋਈ ਆਇਆ ਚਾਰ ਪਰ ਦਿਨ ਸੁਖ ਸ਼ਾਂਤੀ ਸਤਿਪਤੀਤ ਕਰੋਨਾ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਤਿੰਨਾ ਦੇ ਪਾਵਨ ਪਵਿੱਤਰ ਅਸਥਾਨ ਗੁਰਦੁਆਰਾ ਸ਼ਹੀਦ ਗੰਜ ਸਾਹਿਬ ਵਿਖੇ ਸਤਿਗੁਰੂ ਜੀ ਆਪ ਜੀ ਦੇ ਸੋਹਣੇ ਸੰਗਠਨ ਤਿਆਰ ਹਨ ਕਿਰਪਾ ਕਰੋ ਸੰਗਠਨਾਂ ਤੇ ਸੁਭਾਈ ਮਨ ਹੋਕਰ ਸੰਗਤਾਂ ਨੂੰ ਖੁੱਲੇ ਦਰਸ਼ੰਦਿਆਰ ਬਾਵਨ ਫਗਤਰਾਪਦੇਸ਼ ਬਖਸ਼ ਕੇ ਨਿਹਾਲ ਕਰੋ ਦਰ ਆਈ ਸੰਗਤیاں ਹਾਜ਼ਰੀਆਂ ਦਿਲ ਫੁੱਲ ਪਿਟਾਵਾ ਸੇਵਾਵਾਂ ਘਰ ਪ੍ਰਵਾਨ ਕਰਨੀਆਂ ਧਰਮ ਘਰੋਂ ਸਿੱਖੀ ਸਿਰਤਾ ਪਰੂਸਾ ਨਾਮ ਗਾਨ ਰਖਣਾ ਸੋਭ ਧਾਵਨਾਵਾਂ ਪੂਰਨ ਕਰਨੀਆਂ ਜਾਤਰਾ ਸਫਲੀ ਕਰਨੀ ਪਰਵਾਰਾਂ ਵਿੱਚ ਸੁਖ ਸ਼ਾਂਤੀ ਬਖਸ਼ੀਂ ਦੇ ਕਰੋ ਕਿਰਪਾ ਪਾਵਨ ਸਵ ਰੂਪ ਫਸ ਤੋਂ ਕਾਸਨ ਅਸਥਾਨਾਂ ਤੋਂ ਪ੍ਰਕਾਸ਼ ਰਸਥਾਨਾਂ ਤੇ ਲਜਾਣ ਲਈ ਆਗਿਆ ਬਖਸ਼ ਰਸਤੇ ਵਿੱਚ ਆਪ ਅੰਗ ਸੰਗ ਸੁਭਾਈ ਹੋਣਾ ਪਰਬਤ ਦੇ ਕਾਰਜ ਰਾਸ ਪਰੜੇ ਸਹੀ ਪਿਆਰੇ ਮੇਲਾ ਜਿੰਨਾ ਮਿਲਿਆ ਤੇਰਾ ਨਾਮ ਜੇ ਲਿਆਵੇ ਨਾਮ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੋਲੇ